ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਸ ਵੀਡੀਓ ਦੇ ਦੋ ਤਿੰਨ ਹਿੱਸੇ ਹੋਣੇ ਨੇ। ਅਸਲ ਦੇ ਵਿੱਚ ਇਹ ਵੀਡੀਓ ਥੋੜ੍ਹੀ ਲੰਬੀ ਹੋ ਸਕਦੀ ਹੈ ਕਿਉਂਕਿ 105 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਪ੍ਰਧਾਨ ਚੁਣੇ ਗਏ ਨੇ ਸੁਖਬੀਰ ਸਿੰਘ ਬਾਦਲ। ਕਿਵੇਂ ਚੁਣੇ ਗਏ ਨੇ? ਕੀ ਇਹ ਸਾਰਾ ਹੀ ਡਰਾਮਾ ਸੀ? ਕੀ ਇਹ ਬੋਗਸ ਭਰਤੀ ਸੀ 27 ਲੱਖ ਦੀ ਜਿਹਦਾ ਦਾਅਵਾ ਕਰਦੇ ਹੋ? ਜਾਂ ਜਿਹੜਾ 16 ਨਵੰਬਰ 24 ਨੂੰ ਅਸਤੀਫਾ ਦਿੱਤਾ ਸੀ, ਉਦੋਂ ਜਿਹੜੀ ਸਕ੍ਰਿਪਟ ਲਿਖੀ ਗਈ ਸੀ, ਉਹਦਾ ਜਿਹੜਾ ਫਾਈਨਲ ਐਕਟ ਹੈ, ਪਲੇ ਹੈ ਜਿਹੜਾ, ਉਹ ਅੱਜ ਖੇਡਿਆ ਗਿਆ ਤੇਜਾ ਸਿੰਘ ਸਮੁੰਦਰੀ ਹਾਲ 'ਚ। ਉੱਥੇ ਵੀ ਬੜਾ ਕੁਝ ਹੋਇਆ। ਕਦੇ ਸੋਚਿਆ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਪਲੈਕਸ ਦੇ ਵਿੱਚ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਸ ਤਰ੍ਹਾਂ ਦੇ ਨਾਅਰੇ ਵੀ ਸੁਣੇ ਜਾਣਗੇ ਕਿ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਹੜੀ ਸੋਚ ਤੇ? ਰਾਮ ਰਹੀਮ ਵਾਲੀ ਸੋਚ ਤੇ? ਕਿਹੜੀ ਸੋਚ ਤੇ? ਤੋ ਇਹ ਵੀ ਗੱਲ ਕਰਨੀ ਹੈ, ਤਾਂ ਹੀ ਮੈਂ ਕਹਿਣਾ ਵੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ। ਦੂਜਾ, 18 ਮਤੇ ਪਾਸ ਕੀਤੇ ਨੇ, ਕਿਹੜੇ ਕਿਹੜੇ ਮਤੇ ਪਾਸ ਕੀਤੇ ਨੇ, ਥੋੜ੍ਹਾ ਜਿਹਾ ਬਰੀਫ ਦੱਸਾਂਗੇ ਤੁਹਾਨੂੰ। ਤੇ ਤੀਜੇ ਹਿੱਸੇ ਦੇ ਵਿੱਚ ਇਹ ਵੀ ਦੱਸਣਾ ਕਿ ਵਿਰੋਧੀ ਜਿਹੜੇ, ਜਿਨ੍ਹਾਂ ਨੂੰ ਇਹ ਕਹਿੰਦੇ ਨੇ ਪੰਜ ਮੈਂਬਰੀ ਤਾਂ ਕੋਈ ਕਮੇਟੀ ਦਾ ਵਜੂਦ ਹੀ ਨਹੀਂ ਹੈ, ਤੇ ਦੂਜੇ ਪਾਸੇ ਉਹ ਕਹਿੰਦੇ ਨੇ ਅਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਹਾਂ, ਉਹ ਕੀ ਕਹਿੰਦੇ ਨੇ? ਇਕਬਾਲ ਸਿੰਘ ਝੁੰਦਾ ਨੇ ਕੀ ਕਿਹਾ? ਬੀਬੀ ਜਗੀਰ ਕੌਰ ਅੱਜ ਬੋਲੀ, ਉਹ ਕੀ ਬੋਲੇ ਜੇ? ਅੱਜ ਉਹ ਫਗਵਾੜੇ ਸੀ, ਉੱਥੇ ਕੀ ਹੋਈ ਗੱਲਬਾਤ? ਇਹ ਸਾਰੀ ਗੱਲਬਾਤ ਕਰਨ ਤੇ ਥੋੜ੍ਹਾ ਜਿਹਾ ਵੀਡੀਓ ਲੰਬੀ ਹੋ ਸਕਦੀ ਹੈ, ਪਰ ਮੈਂ ਕੋਸ਼ਿਸ਼ ਕਰੂੰ ਘੱਟ ਤੋਂ ਘੱਟ ਸ਼ਬਦਾਂ ਦੇ ਵਿੱਚ ਇਹ ਗੱਲ ਕਰਾਂ। ਲੇਕਿਨ ਕੁਝ ਵੱਡੀਆਂ ਗੱਲਾਂ ਜਿਹੜੀਆਂ ਵਾਪਰੀਆਂ ਨੇ, ਉਹਨਾਂ ਨੂੰ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਅਕਸਰ ਇੱਕ ਅਪੀਲ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਦੇਖੋ, ਮੈਂ ਗੱਲ ਇਹ ਕਹੀ ਸੀ ਕਿ 105 ਸਾਲ ਪੁਰਾਣੀ ਪਾਰਟੀ 'ਚ ਕੋਈ ਦੋ ਰਾਵਾਂ ਨਹੀਂ, 105 ਸਾਲ ਪੁਰਾਣੀ ਪਾਰਟੀ 'ਚ ਜਿਹੜੇ ਵੱਡੇ ਵੱਡੇ ਬੰਦੇ ਪ੍ਰਧਾਨ ਰਹੇ ਨੇ, ਜਿਨ੍ਹਾਂ ਦਾ ਹੁਣ 20ਵਾਂ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ। ਅਸਲ ਦੇ ਵਿੱਚ ਇਹ ਸੁਖਬੀਰ ਸਿੰਘ ਬਾਦਲ ਜਿਹੜਾ ਪ੍ਰਧਾਨ ਹੈ, ਪਹਿਲਾਂ ਤਾਂ ਆਪਾਂ ਜਿਹੜੇ ਵੱਡੇ ਬੰਦੇ ਰਹੇ ਨੇ ਉਹਨਾਂ ਨੂੰ ਇੱਕ ਵਾਰ ਤਾਂ ਯਾਦ ਕਰ ਲਈਏ। ਉਹਨਾਂ 'ਚੋਂ ਪਹਿਲੇ ਪ੍ਰਧਾਨ ਸੀ ਸੁਰਮੁਖ ਸਿੰਘ ਝਬਾਲ ਸਾਹਿਬ, ਯਾਦ ਕਰਨਾ ਬਣਦਾ। ਬਾਬਾ ਖੜਕ ਸਿੰਘ ਵਰਗੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਮਾਸਟਰ ਤਾਰਾ ਸਿੰਘ, ਜਿਨ੍ਹਾਂ ਦੇ ਇੱਕ ਪੈਸੇ ਦਾ ਵੀ ਜਿਹੜਾ ਮੈਂ ਸਮਝਦਾ ਕਿ ਕੋਈ ਉਹਨਾਂ ਤੇ ਉਂਗਲ ਨਹੀਂ ਚੱਕ ਸਕਦਾ। ਗੋਪਾਲ ਸਿੰਘ ਕੌਮੀ ਰਹੇ ਨੇ, ਤੇਜਾ ਸਿੰਘ ਅਕਰਪੁਰੀ ਰਹੇ ਨੇ, ਜਥੇਦਾਰ ਊਧਮ ਸਿੰਘ ਨਾਗੋਕੇ ਰਹੇ ਨੇ, ਗਿਆਨੀ ਕਰਤਾਰ ਸਿੰਘ ਇਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ, ਸਾਹਿਬ ਹੁਕਮ ਸਿੰਘ ਰਹੇ ਨੇ, ਸੰਤ ਫਤਿਹ ਸਿੰਘ, ਜਥੇਦਾਰ ਅਸ਼ਰ ਸਿੰਘ, ਜਥੇਦਾਰ ਮੋਹਨ ਸਿੰਘ ਤੋੜ, ਸੰਤ ਹਰਚੰਦ ਸਿੰਘ ਲੌਂਗੋਵਾਲ, ਸਰਜੀਤ ਸਿੰਘ ਬਰਨਾਲਾ, ਜਗਦੇਵ ਸਿੰਘ ਤਲਵੰਡੀ। ਫੇਰ ਆ ਜਾਂਦਾ ਬਾਦਲ ਦੌਰ। ਫੇਰ 95 ਤੋਂ ਲੈ ਕੇ ਸਮਝੋ ਵੀ ਬਾਦਲਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਫੇਰ ਪ੍ਰਕਾਸ਼ ਸਿੰਘ ਬਾਦਲ ਬਣਦੇ ਨੇ, 8 'ਚ ਫਿਰ ਉਹ ਕਹਿੰਦੇ ਨੇ ਕਿ ਮੈਂ ਇਹ ਜ਼ਿੰਮੇਵਾਰੀ ਆਪ ਨਹੀਂ ਚੱਕ ਸਕਦਾ। ਬੜੀ ਸੀਨੀਅਰ ਲੀਡਰਸ਼ਿਪ ਪਈ ਸੀ, ਪਰ ਨੌਜਵਾਨ ਪ੍ਰਧਾਨ ਚਾਹੀਦਾ ਸੁਖਬੀਰ ਸਿੰਘ ਬਾਦਲ। ਤੇ ਫਿਰ ਉਦੋਂ ਸੁਖਬੀਰ ਸਿੰਘ ਬਾਦਲ ਨੂੰ 2008 'ਚ ਪ੍ਰਧਾਨ ਬਣਾਇਆ ਜਾਂਦਾ। ਅੱਜ ਵੈਸੇ ਬੜੀ ਹੈਰਾਨੀ ਹੋਈ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਬਾਅਦ ਭਾਸ਼ਣ ਕਰ ਰਹੇ ਸੀ, ਉਹਦੇ ਜ਼ੋਰ ਦੇ ਕੇ ਕਿਹਾ ਇਹ ਕਿਸੇ ਪਰਿਵਾਰ ਦੀ ਪਾਰਟੀ ਨਹੀਂ। ਬਿਲਕੁਲ ਜੀ, ਬਿਲਕੁਲ ਪਰਿਵਾਰ ਦੀ ਪਾਰਟੀ ਨਹੀਂ। 30 ਸਾਲ ਹੋ ਗਏ ਤੁਹਾਡੇ ਪਰਿਵਾਰ ਕੋਲ, ਇੱਧਰ ਉੱਧਰ ਨਹੀਂ ਜਾਣ ਦਿੰਦੇ। ਅੱਜ ਜਿਹੜਾ ਡਰਾਮਾ ਵੀ ਹੋਇਆ ਇਹ ਪ੍ਰਧਾਨਗੀ ਲਈ ਹੋਇਆ। ਦੇਖੋ, 95 ਚ ਬਣੇ, 8 ਤੱਕ ਪ੍ਰਕਾਸ਼ ਸਿੰਘ ਬਾਦਲ ਰਹੇ, ਉਸ ਤੋਂ ਬਾਅਦ ਇਹ ਬਣੇ ਨੇ, ਦੁਬਾਰਾ ਹੁਣ ਤੀਜੀ ਚੌਥੀ ਵਾਰ ਪ੍ਰਧਾਨ ਬਣੇ ਨੇ। ਸੋ ਇਹ ਪ੍ਰਧਾਨ ਬਣਨੇ ਹੀ ਸੀ, ਇਹਦੇ ਕਰਕੇ ਤਾਂ ਸਾਰਾ ਕੁਝ ਹੋਇਆ। ਨਹੀਂ ਤਾਂ ਫਿਰ 2 ਤਰੀਕ ਦੇ ਹੁਕਮਨਾਮੇ ਜੇ ਮੰਨੇ ਜਾਂਦੇ ਫਿਰ ਤਾਂ 7 ਮੈਂਬਰੀ ਕਮੇਟੀ ਭਰਤੀ ਕਰਦੀ ਤੇ ਜਿਹੜਾ ਹੈ ਜੋ ਜਿਹਨੂੰ ਵੀ ਸੰਗਤ ਚਾਹੁੰਦੀ ਉਹ ਪ੍ਰਧਾਨ ਬਣ ਸਕਦਾ, ਇਹ ਵੀ ਬਣ ਸਕਦੇ ਸੀ। ਲੇਕਿਨ ਮੰਨੇ ਨਹੀਂ ਗਏ ਕਿਉਂਕਿ ਡਰ ਸੀ ਕਿ ਜੈਨੂਅਨ ਭਰਤੀ ਹੋਊਗੀ ਤਾਂ ਜੈਨੂਅਨ ਲੋਕ ਆਉਣਗੇ ਤੇ ਇਸ ਕਰਕੇ ਪ੍ਰਧਾਨਗੀ ਬੜੀ ਮੁਸ਼ਕਲ ਮਿਲੂਗੀ, ਤੋਂ ਪ੍ਰਧਾਨਗੀ ਨਹੀਂ ਮਿਲੀ। ਬੜੀਆਂ ਗੱਲਾਂ ਅੱਜ ਮੈਂ ਤਾਂ ਹੈਰਾਨ ਹੋ ਗਿਆ ਕਿ ਅੱਜ ਭਾਸ਼ਣ 'ਚ ਕਹਿ ਰਹੇ ਨੇ ਕਿ ਬਹੁਤ ਸਾਨੂੰ ਨੁਕਸਾਨ ਪਹੁੰਚਾਉਣ ਲਈ ਤਖਤਾਂ ਦੇ ਜਥੇਦਾਰਾਂ ਨੂੰ ਆਪਣੇ ਨਾਲ ਮਿਲਾ ਲਿਆ। ਜਾਣੀ ਗਿਆਨੀ ਰਘਬੀਰ ਸਿੰਘ ਨੂੰ ਕਿਹਨੇ ਲਾਇਆ, ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਨੇ ਲਾਇਆ ਸੀ? ਸ਼੍ਰੋਮਣੀ ਕਮੇਟੀ ਨੇ ਤੁਹਾਡੀ ਨੇ ਲਾਇਆ ਸੀ, ਜਿਹਦੇ ਤੁਸੀਂ ਅਸਿੱਧੇ ਤੌਰ 'ਤੇ ਤੁਸੀਂ ਚਲਾਉਂਦੇ ਹੋ। ਤੇ ਗਿਆਨੀ ਸੁਲਤਾਨ ਸਿੰਘ ਨੂੰ ਵੀ ਤੁਸੀਂ ਲਾਇਆ, ਤੇ ਕਿਵੇਂ ਕਰ ਲਿਆ ਜੀ ਉਹਨਾਂ ਨੇ? ਕਿਉਂਕਿ ਹੁਕਮਨਾਮਾ ਉਹਨਾਂ ਨੇ ਥੋੜ੍ਹਾ ਜਿਹਾ ਮਤਲਬ ਜ਼ਮੀਰ ਜਾਗੀ ਹੋਈ ਸੀ, ਉਹਨਾਂ ਨੇ ਸਾਰੀ ਗੱਲ ਸਹੀ ਕਰ ਤੁਹਾਡੇ ਹੁਣ ਉਹ ਉਹਨਾਂ ਨੂੰ ਇਹ ਅੱਜ ਉਹਨਾਂ ਨੇ ਗੱਲ ਕਹੀ ਹੈ, ਜਾਣੀ ਸਿੱਧੇ ਹੀ ਅਕਾਲ ਤਖਤ, ਜੇ ਆਪਾਂ ਦੋ ਲਫ਼ਜ਼ਾਂ 'ਚ ਕਹਿਣਾ ਹੋਵੇ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵਰਸਸ ਅਕਾਲ ਤਖਤ, ਇਉਂ ਨਜ਼ਰ ਆਉਣ ਲੱਗੀ ਸੀ ਗੱਲ ਜਦੋਂ ਉਹ ਗੱਲ ਕਰ ਰਹੇ ਸੀ। ਖੈਰ, ਹੋਰ ਕਈ ਗੱਲਾਂ। ਇੱਕ ਵਾਰੀ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਇਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਾਡਾ ਇਹ ਪੰਥ ਦੀ ਨੁਮਾਇੰਦਾ ਜਮਾਤ ਹੈ, ਅਕਸਰ ਇਹ ਕਿਹਾ ਜਾਂਦਾ, ਲੇਕਿਨ ਪੰਥ ਦੀ ਨੁਮਾਇੰਦਾ ਜਾਂ ਪੰਥ ਸਾਡਾ ਏਜੰਡਾ ਨਹੀਂ ਹੈ ਨਾ। ਸਾਡਾ ਏਜੰਡਾ 27 ਦੀਆਂ ਚੋਣਾਂ ਜਿੱਤਣਾ। ਅੱਜ ਇਹ 'ਤੇ ਜ਼ੋਰ ਦਿੱਤਾ ਕਿ ਆਪਾਂ ਹੁਣ ਤਾਕਤ 'ਚ ਆਉਣਾ ਹੈ ਤੇ 27 ਆਪਾਂ ਜਿੱਤ ਲੈਣੀ ਹੈ। ਇਹ ਬਾਰ-ਬਾਰ ਇਹ ਗੱਲ ਉਹ ਕਹਿ ਰਹੇ ਸੀ ਜਿਹੜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ, ਜਿਹੜੇ 5 ਮਹੀਨੇ ਦੇ ਵਕਫੇ ਤੋਂ ਬਾਅਦ ਦੁਬਾਰਾ ਅੱਜ ਪ੍ਰਧਾਨ ਬਣੇ ਨੇ। ਔਰ ਪ੍ਰਧਾਨ ਬਣਾਉਣ ਲਈ ਜਿਹੜਾ ਕੁਛ ਹੋਇਆ ਉਹ ਪਤਾ ਹੀ ਸੀ ਵੀ ਇਹੀ ਹੋਣਾ। ਬਲਵਿੰਦਰ ਸਿੰਘ ਭੁੰਦੜ ਨੇ ਕਹਿਤਾ ਕਿ ਜੀ ਮੈਂ ਇਹਨਾਂ ਦਾ ਨਾਮ ਪ੍ਰਪੋਜ਼ ਕਰਦਾ, ਪਰਮਜੀਤ ਸਿੰਘ ਸਰਨਾ ਨੇ ਜਿਹੜਾ ਉਹਨੂੰ ਤਾਇਦ ਕਰਤੀ, ਫਿਰ ਮਜੀਦ ਕਰਤੀ ਉਹਨੇ, ਜਿਹੜਾ ਮਹੇਸ਼ਇੰਦਰ ਗਰੇਵਾਲ ਨੇ, ਚਲੋ ਸਾਰੀ ਗੱਲ ਹੋ ਗਈ। ਹੁਣ ਪ੍ਰਧਾਨ ਤਾਂ ਬਣ ਗਏ, ਪਰ ਤੁਹਾਨੂੰ ਕੀ ਲੱਗਦਾ ਕਿ ਬੜਾ ਸੌਖਾ ਕੰਮ ਹੈ? ਜਾਣੀ ਜੇ 5-700, ਜਿਵੇਂ ਕੁਝ ਬੰਦੇ ਕਹਿ ਰਹੇ ਨੇ, ਅੱਜ ਮੈਂ ਬਾਗੀ ਧੜੇ ਦੇ ਇੱਕ ਬੰਦੇ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਜੀ 550 ਬੰਦਾ ਡੈਲੀਗੇਟ ਖੜ੍ਹਾ ਕਰਕੇ ਬੋਗਸ ਜਿਹਾ ਤੇ ਪ੍ਰਧਾਨ ਬਣਿਆ, ਬੋਗਸ ਪ੍ਰਧਾਨ, ਅਸੀਂ ਤਾਂ ਇਹਨੂੰ ਮੰਨਦੇ ਹੀ ਨਹੀਂ। ਤੋ ਇਸ ਤਰ੍ਹਾਂ ਚਲੋ ਪ੍ਰਧਾਨ ਬਣ ਗਏ ਇਹ। ਇਹ ਤਾਂ ਇੱਕ ਪੱਖ ਹੈ ਕਿ ਪ੍ਰਧਾਨ ਬਣ ਗਏ। ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਾਅਰੇ ਲੱਗੇ ਜਿਹੜੇ ਮੈਨੂੰ ਲੱਗਦਾ ਕਿ ਕੰਪਲੈਕਸ ਦੇ ਵਿੱਚ ਜੈਕਾਰੇ ਤਾਂ ਛੱਡੇ ਜਾ ਸਕਦੇ ਨੇ, ਨਾਅਰੇ ਨਾ ਲੱਗਦੇ ਤਾਂ ਚੰਗੀ ਗੱਲ ਸੀ, ਪਰ ਕਿਉਂਕਿ ਆਪਦਾ ਇਕੱਠ ਸੀ, ਆਪਦੇ ਬੰਦੇ ਸੀ, ਆਪਣੀ ਸਕ੍ਰਿਪਟ ਸੀ, ਆਪਣੇ ਡਾਇਲਾਗ ਸੀ, ਉਹ ਸਾਰਾ ਕੁਛ ਕਰਨਾ ਸੀ। ਔਰ ਵੈਸੇ ਤਾਂ ਬਿਕਰਮ ਮਜੀਠੀਆ ਵੀ ਬੜਾ ਖੁੱਲ੍ਹ ਕੇ ਬੋਲ ਰਿਹਾ ਸੀ ਉੱਥੇ, ਤੇ ਭੁੰਦੜ ਨੇ ਬਿਕਰਮ ਮਜੀਠੀਆ ਤੋਂ ਮਾਫੀ ਵੀ ਮੰਗੀ, ਉਹ ਜਿਹੜੇ ਪ੍ਰੈਸ ਨੋਟ ਵਾਲੀ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ। ਮਤਲਬ ਇਹ ਵਧੀਆ ਸ਼ੋਅ ਉਹਨਾਂ ਨੇ ਆਪਦਾ, ਜਿਹੜਾ ਸ਼ੋਅ ਤਾਂ ਉਦੋਂ ਹੀ ਹੁੰਦਾ ਨਾ ਪਲੇ ਦਾ, ਵਧੀਆ ਪਲੇ ਕਰ ਲਿਆ ਉਹਨਾਂ ਨੇ। ਇਹ ਤਾਂ ਗੱਲ ਹੋ ਗਈ। ਹੁਣ ਆ ਜਾਓ ਅਗਲੀ ਗੱਲ ਕਿ ਮਤੇ ਕਿਹੜੇ ਪਾਸ ਹੋਏ। ਮਤਿਆਂ ਦੀ ਗੱਲ ਕਰਦਾ, ਵੈਸੇ ਜਿਹੜੇ ਮੇਜਰ ਜ਼ੋਰ ਦਿੱਤਾ ਪ੍ਰਧਾਨ ਸਾਹਿਬ ਨੇ ਤਾਂ ਸੱਤਾ ਤੇ ਦਿੱਤਾ ਕਿ ਅਸੀਂ ਸੱਤਾ ਲੈਣੀ ਹੈ 27 ਦੇ ਵਿੱਚ, ਲੇਕਿਨ ਕੁਛ ਮਤੇ ਵੀ ਪਾਸ ਕੀਤੇ ਗਏ। ਆਖਰ ਪਾਰਟੀ ਹੈ, ਇੰਨੀ ਪੁਰਾਣੀ ਪਾਰਟੀ ਹੈ, ਤਾਂ ਉਹਨਾਂ ਨੇ ਪਹਿਲਾ ਮਤਾ ਤਾਂ ਇਹੀ ਦੱਸਿਆ ਵੀ ਅਸੀਂ ਅੱਜ ਕੀ ਚੁਣਿਆ ਜਾਂ ਕੀ ਚੁਣਨਾ। ਉਹਦੇ 'ਚ ਉਹਨਾਂ ਨੇ ਜਿਹੜਾ ਦੱਸਿਆ ਕਿ ਇੱਕ ਤਾਂ ਪੈਟਰਨ, ਦੂਜਾ ਜਥੇਦਾਰ ਜਾਂ ਪ੍ਰੈਜ਼ੀਡੈਂਟ, ਫਿਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅੱਠ ਚੁਣਨੇ ਨੇ, ਫਿਰ ਸੈਕਟਰੀ ਜਨਰਲ ਇੱਕ ਚੁਣਨਾ, ਜਨਰਲ ਸੈਕਟਰੀ 12 ਚੁਣਨੇ ਨੇ ਤੇ ਇੱਕ ਸੈਕਟਰੀ ਤੇ ਇੱਕ ਖਜ਼ਾਨਚੀ। ਇਹ ਉਹਨਾਂ ਨੇ ਜਿਹੜੀ ਇਹ ਤਾਂ ਇਕੱਲਾ ਜਥਾ ਉਹ ਚੁਣ ਲਿਆ, ਉਹ ਤੋਂ ਬਾਅਦ ਤਾਂ ਉਹਨੂੰ ਪਾਵਰ ਦੇ ਦਿੰਦੇ ਨੇ ਤੇ ਸਾਰਾ ਕੁਛ ਤਾਂ ਇੱਥੇ ਇਸ ਤਰ੍ਹਾਂ ਹੀ ਚੱਲਦਾ। ਤੇ ਜਿਹੜਾ ਦੂਜਾ ਮਤਾ ਹੈ ਉਹ ਫੈਡਰਲਿਜ਼ਮ ਦਾ। ਕਮਾਲ ਹੋ ਗਈ, ਯਾਦ ਆ ਗਿਆ ਇਹਨਾਂ ਤੇ ਕਿ ਅਸੀਂ ਫੈਡਰਲ ਢਾਂਚੇ ਦੀ ਸਥਾਪਤੀ, ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਜਿਹੜੀ ਜਦੋਂ ਆਪਣੀ ਸਾਂਝ ਸੀ ਬੀਜੇਪੀ ਨਾਲ, ਉਦੋਂ ਕਦੇ ਵੀ ਨਹੀਂ ਆਪਾਂ ਗੱਲ ਕੀਤੀ ਸੀ। ਮਤਾ ਪਾਉਣ 'ਚ ਕੀ ਹਰਜ ਹੈ? ਮਤਾ ਉਹਨਾਂ ਨੇ ਪਾਤਾ ਤੇ ਇਹ ਉਹਨਾਂ ਨੇ ਜਿਹੜੇ ਪਹਿਲਾਂ ਵੀ ਅਕਾਲੀ ਕਾਨਫਰੰਸਾਂ 'ਚ ਮਤੇ ਪਾਸ ਕੀਤੇ ਨੇ ਫੈਡਰਲ ਢਾਂਚੇ ਨੂੰ ਸਹੀ ਰੂਪ 'ਚ ਲਾਗੂ ਕਰਨ ਦੀ, ਉਹਦੀ ਗੱਲ ਕਰਤੀ। ਫਿਰ ਇਸ ਤਰ੍ਹਾਂ ਹੀ ਚੰਡੀਗੜ੍ਹ ਦਾ ਵੀ ਮਤਾ ਪਾਸ ਕਰਤਾ ਕਿ ਮੰਗ ਹੀ ਮਤਾ ਹੀ ਪਾਸ ਕਰਨ ਕਰਤਾ। ਊਂ ਅਸੀਂ ਕਿੰਨੇ ਕੁ ਸਰਹਿੱਦ ਹਾਂ, ਆਪਾਂ ਨੂੰ ਪਤਾ ਹੀ ਹੈ। ਪੰਜਾਬ ਦੇ ਪਾਣੀਆਂ ਦਾ ਮਤਾ, ਜਦੋਂ ਆਪਣੀ ਸਰਕਾਰ ਸੀ ਆਪਾਂ ਕਿੰਨੇ ਵਾਰੀ ਇਹ ਮਤੇ ਜਿਹੜੇ ਹੁਣ ਪਾਏ ਨੇ ਉਹਨਾਂ ਤੇ ਕਦੇ ਗੱਲ ਕੀਤੀ, ਹੈ ਨਾ? ਹੁਣ ਮਾਂ ਬੋਲੀ ਦੀ ਵੀ ਗੱਲ, ਹੁਣ ਮਾਂ ਬੋਲੀ ਦੀ ਤਾਂ ਗੱਲ ਇਹ ਹੈ ਕਿ ਪਹਿਲਾ ਮਤਾ ਉਹ ਅੰਗਰੇਜ਼ੀ 'ਚ ਹੈ। ਇੱਕ ਪ੍ਰੈਜ਼ੀਡੈਂਟ ਹੋਊ, ਇੱਕ ਪ੍ਰਧਾਨ ਨਹੀਂ ਲਿਖ ਸਕਦੇ, ਪੰਜਾਬੀ 'ਚ ਲਿਖ, ਜੇ ਬਾਕੀ ਮਤੇ ਪੰਜਾਬੀ 'ਚ ਨੇ। ਪੰਜਾਬੀ ਮਾਂ ਬੋਲੀ ਸੰਬੰਧੀ ਜੇ ਉਹਨਾਂ ਨੇ ਮਤਾ ਪਾਸ ਕਰਤਾ ਤੇ ਇਹਦੀ ਪ੍ਰਫੁੱਲਤਾ ਲਈ ਚਲੋ ਕੁਛ ਤਾਂ ਹੋਏ ਲਿਖਤੀ ਤੌਰ। ਫਿਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਸਰਕਾਰੀ ਦਖਲਅੰਦਾਜ਼ੀ, ਉਹ 'ਚ ਇਹ ਹੈ ਜਾਂ ਸੱਚਖੰਡ ਪਟਨਾ ਸਾਹਿਬ ਹੈ ਜਾਂ ਨੰਦੇੜ ਸਾਹਿਬ ਜਾਂ ਦਿੱਲੀ ਦੀ ਕਮੇਟੀ, ਉਹਦਾ ਜ਼ਿਕਰ ਕੀਤਾ। ਅਤੇ ਫਿਰ ਸੂਬੇ 'ਚ ਗੈਰ ਸੰਵਿਧਾਨਿਕ ਸ਼ਕਤੀਆਂ ਦੇ ਰਾਜ ਸੰਬੰਧੀ ਇਹ ਵੀ ਹੈ ਵੀ ਜਿਹੜਾ ਅਸਿੱਧੇ ਤੌਰ 'ਤੇ ਕੇਜਰੀਵਾਲ ਦਾ ਆਉਣਾ ਜਾਂ ਸਿਸੋਦੀਆ ਦਾ ਹੋਣਾ, ਇਹਨੂੰ ਕੰਡੈਮ ਕੀਤਾ। ਅਮਨ ਕਾਨੂੰਨ ਦੀ ਸਥਿਤੀ 'ਤੇ ਅੱਠਵਾਂ ਮਤਾ ਪਾਸ ਕੀਤਾ। ਅਤੇ ਫਿਰ ਵਕਫ ਵਿੱਚ ਹੋਈਆਂ ਸੋਧਾਂ ਸੰਬੰਧੀ, ਚਲੋ ਮਤਲਬ ਕੀਤਾ, ਚਾਹੇ ਮਿਲ ਮਿਲਾ ਕੇ ਕੀਤਾ ਹੋ, ਜੇ ਹੋ ਵੀ ਸਕਦਾ ਕਹਿ ਵੀ ਦਿੱਤਾ ਜਾਂ ਕਹਿ ਦੇਣਗੇ ਸਾਡੀ ਮਜਬੂਰੀ ਹੈ ਜੀ, ਅਸੀਂ ਕੀ ਕਰੀਏ, ਇਸ ਤਰ੍ਹਾਂ ਇਹ ਵੀ ਹੋ ਸਕਦਾ। ਹਾਂ, ਇਸ ਤਰ੍ਹਾਂ ਹੱਦਬੰਦੀ ਦੇ ਮਾਮਲੇ 'ਚ ਵੀ ਇਹਨਾਂ ਨੇ ਮਤਾ ਪਾਸ ਕੀਤਾ। ਵਾਹਗਾ ਬਾਰਡਰ 'ਤੇ ਜਿਹੜਾ ਅਟਾਰੀ ਸਰਹੱਦ ਹੈ, ਇਹਨੂੰ ਖੋਲ੍ਹਣ ਲਈ, ਇਹਦਾ ਵਪਾਰ ਖੋਲ੍ਹਣ ਲਈ ਬਹੁਤ ਜ਼ਰੂਰੀ ਗੱਲ ਹੈ। ਜੇ ਫਿਰ ਜਿਹੜੀ ਇਹਨਾਂ ਦੀ ਰੀੜ੍ਹ ਦੀ ਹੱਡੀ ਸੀ ਨਾ ਸ਼੍ਰੋਮਣੀ ਅਕਾਲੀ ਦਲ ਦੀ, ਅਸਲ ਜਦੋਂ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਨੂੰ ਦੋ ਹੋਏ, ਇੱਕ ਹੋਇਆ ਸੀ ਜਦੋਂ ਬੇਅਦਬੀ ਦਾ ਅਤੇ ਦੂਜਾ ਹੋਇਆ ਸੀ ਕਿਸਾਨਾਂ ਦਾ। ਬੇਅਦਬੀ ਦਾ ਹਾਲ ਤੱਕ ਲੋਕਾਂ ਦੇ ਮਨਾਂ 'ਚ ਹੈ, ਕਿਸਾਨਾਂ ਦੇ ਮਨਾਂ 'ਚ ਹੈ ਵੀ ਇਹਨਾਂ ਨੇ ਬਿੱਲਾਂ ਨੂੰ, ਇਹ ਤਾਂ ਸਾਡੇ ਜ਼ੋਰ ਨਾਲ, ਸਾਡੇ ਪ੍ਰਦਰਸ਼ਨਾਂ ਤੋਂ ਬਾਅਦ ਆਏ ਨੇ ਬਾਹਰ। ਪਹਿਲਾਂ ਤਾਂ ਜਸਟੀਫਾਈ ਕਰਦੇ ਸੀ, ਪਹਿਲਾਂ ਤਾਂ ਬੀਬਾ ਨੇ ਸਿਗਨੇਚਰ ਕੀਤੇ ਨਾ ਕੈਬਨਿਟ 'ਚ ਬੈਠ ਕੇ ਉਹਨਾਂ ਬਿੱਲਾਂ 'ਤੇ, ਅਤੇ ਇਹ ਹੁਣ ਉਹ ਸਾਰੀ ਗੱਲ MSP ਦੀ ਕਾਨੂੰਨੀ ਗਰੰਟੀ ਐਂਡ ਉਹ ਸਾਰੇ ਉਹਦੇ 'ਚ ਉਹਨਾਂ ਨੇ ਮਤਾ, 12ਵਾਂ ਮਤਾ ਇਹਦਾ, 13ਵੇਂ ਮਤੇ 'ਚ ਫਿਰ ਮਹਿੰਗਾਈ ਅਤੇ ਦਲਿਤ ਮੁੱਦੇ ਲੈ ਲਏ, ਅਤੇ ਫਿਰ ਬੇਰੁਜ਼ਗਾਰੀ, ਨੌਜਵਾਨਾਂ ਦੇ ਮਾਮਲਿਆਂ ਸੰਬੰਧੀ ਇਹ 14ਵਾਂ ਮਤਾ ਉਹਨਾਂ ਨੇ ਪਾਸ ਕੀਤਾ। ਅਤੇ ਜਿਹੜਾ ਡੈਲੀਗੇਟ ਇਜਲਾਸ ਬੁਲਾਇਆ ਸੀ, ਅਤੇ ਫਿਰ ਜਿਹੜੇ ਇਤਿਹਾਸਕ ਸਥਾਨ ਨੇ ਉਹਨਾਂ ਬਾਰੇ 15ਵਾਂ ਮਤਾ, ਪੰਜਾਬ 'ਚ ਬਾਹਰ ਜਿਹੜੇ ਸਿੱਖ ਸਥਾਨ ਨੇ ਉਹਨਾਂ ਦੀ ਗੱਲ ਮਤਾ ਕਰਦਾ। ਅਤੇ ਫਿਰ ਇੱਕ ਮਤਾ ਜਿਹੜਾ ਹੈ, ਇਹ ਮਤਾ ਸਾਰਿਆਂ ਨੂੰ ਕਰਨਾ ਚਾਹੀਦਾ, ਜੇ ਇਹਨਾਂ ਨੇ ਕੀਤਾ ਤਾਂ ਵਧੀਆ। ਜਿਹੜਾ ਚੋਣ ਮਨੋਰਥ ਪੱਤਰ ਹੁੰਦਾ, ਮੈਨੀਫੈਸਟੋ ਹੁੰਦਾ, ਉਹਨੂੰ ਕਾਨੂੰਨੀ ਜਿਹੜਾ ਡਾਕੂਮੈਂਟ ਬਣਾਉਣ ਲਈ ਬਿਲਕੁਲ ਸਹੀ ਗੱਲ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਅਖੀਰਲੇ ਮਤੇ 'ਚ ਥੋੜ੍ਹੀ ਬਹੁਤੀ ਗੱਲ ਕਰ ਲਈ। ਮੈਂ ਇੱਕ ਸੁਣ ਰਿਹਾ ਸੀ, ਕਹਿੰਦੇ ਵੀ ਇੱਥੇ ਤਾਂ 18 ਮਤੇ ਮੇਰੇ ਕੋਲ ਤਾਂ ਆਏ ਨੇ, ਮੈਂ ਕਿਸੇ ਇੱਕ ਸੋਸ਼ਲ ਮੀਡੀਆ 'ਤੇ ਸੁਣ ਰਿਹਾ ਸੀ, ਕਹਿੰਦੇ ਇੱਕ ਮਤਾ ਇਹ ਵੀ ਪਾਸ ਕੀਤਾ ਕਿ ਫਖਰੇ ਕੌਮ ਜਿਹੜਾ ਵਾਪਸ ਦੇ ਚੋਂ ਕੀ ਫਰਕ ਪੈਂਦਾ ਜੀ, ਅਕਾਲ ਤਖਤ ਸਾਹਿਬ ਨੇ ਦਿੱਤਾ, ਵੈਸੇ ਹੀ ਅਸੀਂ ਅਕਾਲ ਤਖਤ ਦਾ ਮੰਨ ਹੀ ਨਹੀਂ ਰਹੇ। ਜਿਹੜੀ ਇਸੇ ਕਰਕੇ ਤਾਂ ਮੈਂ ਕਹਿ ਰਿਹਾ, ਮੈਂ ਤਾਂ ਸੋਚ ਰਿਹਾ ਇਹਦਾ ਜਿਹੜਾ ਟਾਈਟਲ ਆ ਉਹ ਵੀ ਅਕਾਲ ਤਖਤ ਵਰਸਸ ਜਿਹੜਾ ਬਨਾਮ ਸ਼੍ਰੋਮਣੀ ਅਕਾਲੀ ਦਲ ਹੈ ਅੱਜ ਦੀ ਵੀਡੀਓ ਦਾ, ਅਤੇ ਕੀ ਫਰਕ ਪੈਂਦਾ ਉਹਨਾਂ ਜੇ ਮੰਨੀ ਹੁੰਦੀ ਤਾਂ ਇਹ ਗੱਲ ਥੋੜ੍ਹੀ ਹੁੰਦੀ। ਖੈਰ ਹੁਣ ਆਪਾਂ ਕਿਉਂਕਿ ਵੀਡੀਓ ਲੰਬੀ ਹੋ ਰਿਹਾ, ਅਗਲੀ ਗੱਲ ਕਰ ਲਈਏ। ਅਗਲੀ ਇਹ ਤਾਂ ਉਹਨਾਂ ਦਾ ਇੱਕ ਪੱਖ ਹੈ ਜਿਹੜਾ ਅੱਜ ਹੋਇਆ, ਲੇਕਿਨ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਉਹ ਵੀ ਤਾਂ ਲੱਗੀ ਹੋਈ ਹੈ।
ਉਹ ਮੈਂ ਇਹ ਕਹਿਣਾ, ਸੁਖਬੀਰ ਸਿੰਘ ਬਾਦਲ, ਤੁਹਾਡੇ ਸਾਹਮਣੇ ਕਈ ਚੁਣੌਤੀਆਂ ਨੇ। ਸਭ ਤੋਂ ਵੱਡੀ ਚੁਣੌਤੀ ਤੁਹਾਡੀ ਧਾਰਮਿਕ ਚੁਣੌਤੀ ਹੈ। ਨੰਬਰ 1, ਜਿਹੜਾ ਤੁਸੀਂ ਇਹ ਕੰਮ ਕੀਤਾ, ਜਿਹੜਾ ਜਥੇਦਾਰਾਂ ਦੇ ਮਾਮਲੇ 'ਚ ਤੁਸੀਂ ਸਿੱਧੇ ਜਥੇਦਾਰਾਂ ਨਾਲ ਹੋ ਗਏ, ਜਿਸ ਤਰੀਕੇ ਨਾਲ ਚੱਲ ਰਿਹਾ, ਜਿਵੇਂ ਟੇਕ ਸਿੰਘ ਧਨੌਲਾ ਵਰਗੇ ਨੂੰ ਤੁਸੀਂ ਜਥੇਦਾਰ ਬਣਾ ਲਿਆ, ਲੋਕਾਂ ਨੇ ਉਹਨੂੰ ਐਕਸੈਪਟ ਨਹੀਂ ਕੀਤਾ। ਗਿਆਨੀ ਰਘਬੀਰ ਸਿੰਘ ਨੂੰ ਜਿਵੇਂ ਕੱਢਿਆ, ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਹਾਲੇ ਤੱਕ ਨਹੀਂ ਕੀਤਾ ਕੌਮ ਨੇ। ਲੇਕਿਨ ਤੁਸੀਂ ਉਹਨਾਂ 'ਤੇ ਅੱਜ ਫਿਰ ਬੋਲ ਗਏ। ਤੁਸੀਂ ਕਿਹਾ ਜੀ ਇਹ ਤਾਂ ਵਿਰੋਧੀਆਂ ਦੇ ਹੱਥਾਂ 'ਚ ਖੇਡ ਰਹੇ ਸੀ, ਉਹਨਾਂ ਨੇ ਆਪਦੇ ਹੱਥ 'ਚ ਕਰ ਲਏ। ਬੜੀ ਅਜੀਬ ਜਿਹੀ ਕਹਾਣੀ ਹੈ ਨਾ ਇਹ। ਤੋ ਤੁਸੀਂ ਆਪਣੇ, ਇਹਦਾ ਮਤਲਬ ਤੁਸੀਂ ਅਕਾਲ ਤਖਤ ਜਥੇਦਾਰ ਤੇ ਜੇ ਤੁਸੀਂ ਫਖਰੇ ਕੌਮ ਦਾ ਇੱਕ ਮਤਾ ਪਹਿਲਾਂ ਪਾਸ ਕਰ ਚੁੱਕੇ ਹੋ, ਤੇ ਉਹਦੇ 'ਚ ਤੁਸੀਂ ਇਹਦਾ ਮਤਲਬ ਜੋ ਅਕਾਲ ਤਖਤ ਸਾਹਿਬ ਨੇ ਕਹਿਤਾ ਉਹਦਾ ਵਿਰੋਧ ਹੀ ਕਰ ਰਹੇ ਹੋ, ਤੇ ਕੋਈ ਪਹਿਲੀ ਵਾਰ ਥੋੜ੍ਹੀ ਕਰ ਰਹੇ ਹੋ, ਹੁਣ ਤਾਂ ਸਿੱਧਾ ਹੀ ਹੋ ਗਿਆ। ਸੋ ਇੱਕ ਇਹ ਗੱਲ ਹੈ ਕਿ ਪੰਜ ਮੈਂਬਰੀ ਕਮੇਟੀ, ਕਹਿੰਦੇ ਜੀ ਉਹ ਕਮੇਟੀ ਤਾਂ ਪੰਜ ਮੈਂਬਰੀ ਆ, ਸੱਤ ਮੈਂਬਰੀ ਬਣਾਈ ਸੀ। ਤਾਂ ਭਾਈ ਜੇ ਧਾਮੀ, ਵੈਸੇ ਇੱਕ ਹੋਰ ਵੀ ਦੱਸਾਂ, ਅੱਜ ਧਾਮੀ ਨਹੀਂ ਸੀ ਉੱਥੇ, ਕਹਿੰਦੇ ਨੇ ਬਿਮਾਰ ਸੀ, ਹੋ ਸਕਦਾ ਬਿਮਾਰ ਹੋਵੇ, ਕਿਉਂਕਿ ਪ੍ਰੈਸ ਨੋਟ ਰਾਹੀਂ ਤਾਂ ਮੁਬਾਰਕਬਾਦ ਦੇਤੀ। ਤੋ ਧਾਮੀ ਸਾਹਿਬ ਨਹੀਂ ਸੀ ਉੱਥੇ। ਇਹਨਾਂ ਨੇ ਪ੍ਰਸ਼ੰਸਾ ਜ਼ਰੂਰ ਕੀਤੀ ਧਾਮੀ ਦੀ, ਕਹਿੰਦੇ ਵੀ ਉਹਨਾਂ ਨੇ ਸਾਨੂੰ ਜਥੇਦਾਰਾਂ ਤੋਂ ਖਹਿੜਾ ਛੁਡਾਤਾ ਸਾਡਾ, ਉਹਨਾਂ ਤੋਂ ਜਿਨ੍ਹਾਂ ਨੇ, ਮਤਲਬ ਤਾਂ ਇਹਦਾ ਇਹੀ ਹੈ ਵੀ ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਦੇ ਹੁਕਮ ਸੁਣਾਏ ਸੀ। ਚਲੋ, ਤੇ ਉਹ ਜਿਹੜੀ ਪੰਜ ਮੈਂਬਰੀ ਕਮੇਟੀ 'ਚੋਂ ਹੁਣ ਸਾਰੇ ਬੋਲ ਰਹੇ ਨੇ, ਮੈਂ ਇਕੱਲੇ ਇਕੱਲੇ ਦੀ ਗੱਲ ਨਹੀਂ ਕਰਦਾ, ਮੈਂ ਇਕਬਾਲ ਸਿੰਘ ਝੁੰਦਾ ਦੀ ਗੱਲ ਦੱਸ ਦਿੰਦਾ ਜਾਂ ਗਿਆਨੀ ਹਰਪ੍ਰੀਤ ਸਿੰਘ ਦੀ। ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਬੜੇ ਸਿੱਧੇ ਲਫ਼ਜ਼ਾਂ 'ਚ ਕਹਿ ਤਾ, ਇਹ ਤਾਂ ਭਗੌੜਾ ਦਲ ਦਾ ਜਿਹੜਾ ਲੀਡਰ ਬਣਿਆ, ਜਿਹੜਾ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਤੇ ਬਹੁਤ ਸਾਰੇ ਕਹਿੰਦੇ ਵੀ ਇਹਨਾਂ ਕੋਲ ਤਾਂ 27 ਲੱਖ ਬੋਗਸ ਭਰਤੀ ਹੈ, ਬੋਗਸ ਕਿਸਮ ਦੇ ਇਹ ਪ੍ਰਧਾਨ ਕਹਿ ਲਓ ਇਹਨਾਂ ਨੂੰ, ਇਹ ਲੋਕਾਂ ਦੇ ਪ੍ਰਧਾਨ ਥੋੜ੍ਹੀ ਨੇ। ਲੋਕਾਂ 'ਚ ਜਾ ਕੇ ਪਤਾ ਲੱਗੂ ਲੋਕ ਸੰਗਤ ਕਿੰਨੀ ਇਹਨਾਂ ਦੇ ਨਾਲ ਹੈ, ਇੱਕ ਇਸ ਤਰ੍ਹਾਂ ਦੀ। ਤੋ ਇਸੇ ਕਿਸਮ ਦੀ ਗੱਲ ਉਹ ਕਹਿੰਦੇ ਨੇ ਕਿ ਸਾਨੂੰ ਤਾਂ ਜੋ ਹੁਕਮ ਅਕਾਲ ਤਖਤ ਸਾਹਿਬ ਤੋਂ ਹੋਇਆ, ਝੁੰਦਾ ਸਾਹਿਬ ਕਹਿੰਦੇ, ਅਸੀਂ ਤਾਂ ਉਹ ਕੰਮ ਕਰ ਰਹੇ ਹਾਂ। ਤੇ ਅਕਾਲ ਤਖਤ ਦੀ ਜਿਹੜੀ ਕਮੇਟੀ ਬਣੀ ਹੈ ਉਹ ਜੋ ਭਰਤੀ ਕਰੂ, ਅਸਲ ਅਕਾਲੀ ਦਲ ਉਹ ਹੈ। ਇਹ ਤਾਂ ਬਾਦਲ ਦਾ ਅਕਾਲੀ ਦਲ ਹੈ, ਬਾਦਲ ਧੜਾ ਜੋ ਮਰਜ਼ੀ ਕਰੇ, ਉਹਨਾਂ ਦਾ ਆਪਦਾ ਧੜਾ ਹੈ। ਅਕਾਲੀ ਦਲ ਤਾਂ ਜਿਹੜਾ ਹੈ ਅਸਲੀ ਤਾਂ ਉਹੀ ਬਣਨਾ ਹੈ। ਜਦੋਂ 6 ਮਹੀਨੇ ਸਾਨੂੰ ਦਿੱਤੇ ਸੀ, ਉਹਦੇ 'ਚ ਅਸੀਂ ਭਰਤੀ ਕਰ ਰਹੇ ਹਾਂ। ਅੱਜ ਵੀ ਲੱਗੇ ਸੀ, ਅੱਜ ਵੀ ਉਹਨਾਂ ਦੀ ਮੀਟਿੰਗ ਸੀ ਫਗਵਾੜੇ। ਸੋ ਮੇਰਾ ਮਤਲਬ ਤਾਂ ਇਹ ਹੈ, ਇਹ ਸਾਰੇ ਦਾ ਜੇ ਆਪਾਂ ਹੁਣ ਕਨਕਲੂਡ ਕਰੀਏ, ਉਹਦੇ 'ਚ ਇਹ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜੋ ਪ੍ਰਧਾਨ ਬਣਨਾ ਸੀ ਉਹ ਬਣ ਗਿਆ। ਮੈਂ ਤੁਹਾਨੂੰ ਬਹੁਤ ਵਾਰ ਕਿਹਾ ਕਿ ਮੈਂ ਇਹ ਕਿਹਾ ਸੀ 2 ਦਸੰਬਰ ਨੂੰ ਜਦੋਂ ਇਹ ਹੁਕਮਨਾਮਾ ਹੋਇਆ ਸੀ ਕਿ ਬੜਾ ਵਧੀਆ ਮੌਕਾ ਮਿਲਿਆ, ਇਹ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਜਾਵੇ, ਨਵੀਂ ਲੀਡਰਸ਼ਿਪ ਲਈ ਕਿਹਾ ਸੀ ਜਥੇਦਾਰਾਂ ਨੇ, ਪਰ ਇਹ ਨਹੀਂ ਮੰਨੇ। ਮੈਂ ਉਦੋਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਸਰਵਾਈਵ ਕਰ ਜੂਗਾ, ਪਰ ਇਹਨਾਂ ਦਾ ਅਕਾਲੀ ਦਲ ਰਿਵਾਈਵ ਨਹੀਂ ਕਰ ਸਕੂ। ਹੁਣ ਵੀ ਮੈਂ ਉਸੇ ਸਟੈਂਡ 'ਤੇ ਹਾਂ, ਇਹਨੇ ਰਿਵਾਈਵ ਨਹੀਂ ਕਰ ਸਕਣਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਇਹ ਬਿਲਕੁਲ ਗੱਲ ਕਲੀਅਰ ਹੈ ਕਿ ਇਹ ਜੋ ਮਰਜ਼ੀ ਇਹ ਕਰੀ ਜਾਣ, ਜਿਹੜੇ ਮਰਜ਼ੀ, ਚਾਹੇ ਭਾਰਤੀ ਜਨਤਾ ਪਾਰਟੀ ਨਾਲ ਜਾਂ ਜਿਹਦੇ ਮਰਜ਼ੀ ਦੋਸਤੀਆਂ ਕਰਨ। ਅੱਜ ਵੀ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂ ਸਭ ਨੂੰ ਸੱਦਾ ਦਿੰਦਾ ਵੀ ਤੁਸੀਂ ਆ ਜਾਓ, ਇਕੱਠੇ ਹੋ ਜਾਓ, ਵੀ ਤੁਸੀਂ ਮੇਰੀ ਪ੍ਰਧਾਨਗੀ 'ਚ ਸਾਰੇ ਇਕੱਠੇ ਹੋ ਜਾਓ। ਉਹ ਜੇ ਇਹੀ ਤਾਂ ਮੌਕਾ ਦਿੱਤਾ ਸੀ ਵੀ ਸਾਰੇ ਬਣਾ ਲਓ ਜਿਹੜੇ ਜਿਹਨੂੰ ਸੰਗਤ ਚਾਹੁੰਦੀ ਹੈ ਪ੍ਰਧਾਨ। ਫਿਰ ਕਹਿੰਦੇ ਨੇ ਕਿ ਪਰਿਵਾਰ ਦਾ ਨਹੀਂ ਇਹ, ਹੋਰ ਕਿਹਦਾ ਅਕਾਲੀ ਦਲ ਹੈ ਜੀ ਜੇ ਪਰਿਵਾਰ ਦਾ ਨਹੀਂ ਹੈ? ਵੈਸੇ ਜਦੋਂ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ ਸੀ, ਉਦੋਂ ਤਾਂ ਤੁਸੀਂ ਪੂਰੇ ਜਵਾਨ ਸੀ, ਉਦੋਂ ਕਿੰਨੇ ਬੰਦੇ ਪਏ ਸੀ? ਉਦੋਂ ਢੀਂਡਸਾ ਸਾਹਿਬ ਵੀ ਇੱਥੇ ਸੀ, ਬ੍ਰਹਮਪੁਰਾ ਸੀ, ਉਹਨਾਂ ਬਣਾਤਾ। ਪਹਿਲਾਂ ਜਦੋਂ ਟੌਹੜਾ ਸਾਹਿਬ ਨੇ ਕਿਹਾ ਸੀ, ਉਦੋਂ ਕੀ ਹੋ ਗਿਆ ਸੀ? ਤਾਂ ਇਹ ਗੱਲ ਸਾਰੀ ਬਿਲਕੁਲ ਕਲੀਅਰ ਹੈ ਕਿ ਕੀ ਕਿਵੇਂ ਪਰਿਵਾਰ ਦਾ ਕਹਿਣ ਦਾ ਤੁਹਾਨੂੰ ਉਹ ਤਾਂ ਫਿਰ ਜਦੋਂ ਬੰਦਾ ਜਿਹੜਾ ਅੰਦਰੋਂ ਬੋਲਦੀ ਹੈ ਨਾ ਗੱਲ, ਕੰਪਲੈਕਸ 'ਚੋਂ ਬੋਲਦੇ ਨੇ ਵੀ ਇਹ ਕੋਈ ਪਰਿਵਾਰ ਦੀ ਪਾਰਟੀ ਨਹੀਂ ਹੈ। ਤੋ ਇਹ ਕੁਛ ਬੰਦੇ ਜਿਹੜੇ ਹੁਣ ਆਲੇ ਦੁਆਲੇ ਨੇ, ਉਹਨਾਂ ਦਾ ਅਕਾਲੀ ਦਲ ਨਜ਼ਰ ਆ ਰਿਹਾ। ਤੇ ਮੈਂ ਜਿਵੇਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ ਕਿ ਬਹੁਤ ਸਾਰਾ ਕੁਛ ਇਹ 'ਤੇ ਗੱਲਾਂ ਹੋਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ, ਪਰ ਇਹ ਜਿਹੜੀ ਸੱਤਾ ਦੀ ਗੱਲ ਕਰਨੀ ਸ਼ੁਰੂ ਕਰਤੀ ਪ੍ਰਕਾਸ਼ ਦੇ ਸੁਖਬੀਰ ਸਿੰਘ ਬਾਦਲ ਨੇ ਕਿ 27 'ਚ ਅਸੀਂ ਸੱਤਾ ਲੈਣੀ ਹੈ, ਇਹਦਾ ਮਤਲਬ ਹਾਲੇ ਵੀ ਸਮਝ ਨਹੀਂ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਸੱਤਾ ਲਈ ਨਹੀਂ ਬਣਿਆ ਸੀ। ਹਾਲਾਂਕਿ ਜਦੋਂ ਪ੍ਰੋਵਿੰਸ਼ੀਅਲ ਚੋਣਾਂ ਹੋਈਆਂ ਸੀ 1936 'ਚ, ਉਦੋਂ ਤੋਂ ਸ਼ੁਰੂ ਹੋਈ ਹੈ ਸੱਤਾ ਵਾਲੇ ਪਾਸੇ ਨੂੰ, 10 ਸੀਟਾਂ ਉਦੋਂ ਵੀ ਜਿੱਤੀਆਂ ਸੀ, ਲੇਕਿਨ ਮੁੱਖ ਏਜੰਡਾ, ਮੁੱਖ ਮੰਤਵ ਉਦੋਂ ਸਿਰਫ ਤੇ ਸਿਰਫ ਧਾਰਮਿਕ ਗੁਰਦੁਆਰਾ ਕਮੇਟੀ ਦੇ ਲਈ ਬਣਿਆ ਸੀ ਇਹ ਅਕਾਲੀ ਦਲ। ਤੇ ਹੁਣ ਅਕਾਲੀ ਦਲ ਸੱਤਾ ਲਈ ਬਣ ਰਿਹਾ ਤੇ ਹਾਲੇ ਵੀ ਸੱਤਾ ਦੀ ਉਹ ਗੱਲ ਕੀਤੀ ਹੈ ਉਹਨਾਂ ਨੇ। ਬਾਕੀ ਏਜੰਡਾ ਪੰਥ ਦਾ, ਗ੍ਰੰਥ ਦਾ, ਹੋਰ ਏਜੰਡੇ ਜਿਹੜੇ ਨੇ ਉਹ ਪਿੱਛੇ ਚਲੇ ਗਏ। ਕਿੰਨਾ ਕੁ ਲੋਕ ਇਹਨੂੰ ਐਕਸੈਪਟ ਕਰਦੇ ਨੇ ਇਹ ਤਾਂ ਸਮਾਂ ਦੱਸੂ, ਪਰ ਹਾਲ ਦੀ ਘੜੀ ਮੈਨੂੰ ਲੱਗਦਾ ਕਿ ਇੱਕ ਜਿਹੜਾ ਪਲੇ ਲਿਖਿਆ ਗਿਆ ਸੀ 16 ਨਵੰਬਰ 24 ਨੂੰ ਜਦੋਂ ਅਸਤੀਫਾ ਦਿੱਤਾ ਸੀ, ਉਹਦਾ ਫਾਈਨਲ ਜਿਹੜਾ ਹੈ ਐਕਟ ਹੈ ਅੱਜ ਦੇਖਣ ਨੂੰ ਮਿਲਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।